ਬਾਈ, ਜਿਹੜਾ ਬੰਦਾ ਸਾਈਕਲ ਤੇ ਜਾ ਰਿਹਾ, ਪੰਜਾਬ ਦਾ ਮਸ਼ਹੂਰ ਯੂਟਿਊਬਰ ਹੈਗਾ ਤੇ ਬਠਿੰਡਾ ਸ਼ਹਿਰ 'ਚ ਹਰ ਐਤਵਾਰ ਮੰਡੀ ਲੱਗਦੀ ਆ, ਉੱਥੇ ਆਪਾਂ ਨੂੰ ਮਿਲ ਗਿਆ। ਇੱਥੇ ਲੋਕ ਗੱਡੀਆਂ ਲੈਣ ਆਉਂਦੇ ਨੇ, ਪਰ ਇਹ ਬਾਈ ਸਾਈਕਲ ਤੇ ਜਾ ਰਿਹਾ ਹੈਗਾ। ਖੜ ਜਾ ਮਾੜਾ ਜਿਹਾ ਬਾਈ, ਕੀ ਖਾਂਦੇ ਹੋ? ਬੜਾ ਦੱਬੀ ਜਾਂਦੇ ਹੋ, ਸਾਈਕਲ ਦੀ ਕਾਰ ਬਣਾ ਰੱਖੀ ਹੈਗੀ।
ਸਾਈਕਲ ਯਾਰ, ਮੇਲਾ ਵੇਖਣ ਆਏ ਆ, ਮੈਂ ਕਿਹਾ ਸਾਈਕਲ ਤੇ ਹੀ ਆ ਗਿਆ ਅੱਜ ਫਿਰ।
ਮੇਲਾ ਦੇਖਣ ਆ ਗਿਆ ਸਿਆ। ਹੁਣ ਐ ਦੱਸੋ ਵੀ 2027 ਚ ਕਿਹੜਾ ਬਾਜੀ ਮਾਰੂ ਪੰਜਾਬ 'ਚ?
ਹਜੇ ਮੌਕਾ ਜਿਹਾ ਪੈਣ ਤੇ ਦੱਸਾਂਗੇ, ਮਾੜਾ ਮੋਟਾ ਪਾਰਟੀਆਂ ਦਾ ਨਾ ਗੱਠ ਜੋੜ ਹੋਣ ਦੇ।
ਨਹੀਂ, ਫੇਰ ਵੀ ਕਿਹਦੇ ਚਾਂਸ ਲੱਗਦੇ ਆ?
ਚਾਂਸ ਤਾਂ ਬਾਈ ਆਏ ਆ, ਹਜੇ ਪਿਆ ਸਵਾ ਡੇਢ ਸਾਲ ਹਨਾ।
ਮਾੜਾ ਜਿਹਾ ਦੱਸ ਦੇ, ਹਿੰਟ ਜਿਹਾ ਦੇ ਦੇ।
ਤੇ ਆਏ ਦਾ ਹੁਣ ਫਿਰ ਤੈਨੂੰ ਕੱਲੇ ਨੂੰ ਦੱਸੂਗਾ।
ਕੱਲੇ ਨੂੰ?
ਹਾਂ।
ਚੱਲ ਮੇਰੇ ਕੰਨ 'ਚ ਦੱਸ ਦੇ, ਫਿਰ ਆਪਾਂ ਦੱਸ ਦਾਂਗੇ ਗੋਪੀ ਬਾਬੂ। ਚੱਲ ਇਹ ਮੈਂ ਕੱਟ ਕੇ ਰੱਖ ਦੂੰ ਨਾ, ਕੱਟ ਕੇ ਸੀਨ ਰੱਖ ਲੂੰਗਾ।
ਹਾਂ ਮੈਂ
ਐ ਦੱਸ ਦੇ ਕਿਹਦੇ ਚਾਂਸ ਨੇ ਫਿਰ।
ਹਾਂ, ਨਵੀਂ ਸਰਕਾਰ ਆਊ।
ਨਵੀਂ ਆਊਗੀ।
ਹਾਂ।
ਤੇ ਆਹ ਮੇਲਾ ਲੱਗਦਾ ਬਾਈ ਹਰ ਐਤਵਾਰ ਨੂੰ ਬਠਿੰਡਾ ਸ਼ਹਿਰ 'ਚ, ਬਠਿੰਡਾ ਮਲੋਟ ਰੋਡ ਤੇ।
ਹਾਂ,
ਬਾਈ, ਕਲੋਨੀ ਦਾ ਕੀ ਨਾਮ ਹੈਗਾ?
ਇਹ business.
Royal Business Park. ਅੱਛਾ, ਜਿਹੜੀ ਭੀਖੀ ਵਾਲੇ ਬਾਊ ਆਉਂਦੀ ਆ, ਜੱਟ ਬਾਣੀ ਨਾ ਉਹਦਾ ਬਾਈ ਭੀਖੀ ਵਾਲੇ।
ਹਾਂ,
ਜੇ ਤੁਸੀਂ ਵੀ ਦੋਸਤੋ ਕਾਰ ਲੈਣੀ ਆ, ਕੋਈ ਵੀ ਪੁਰਾਣੀ ਕਾਰ ਲੈਣੀ ਆ, ਇੱਥੇ ਹੀ ਬੀਮਾ ਹੋਊ, ਇੱਥੇ ਹੀ ਲੋਨ ਹੋਊ, ਇੱਥੇ ਹੀ ਪ੍ਰਦੂਸ਼ਣ ਹੋਊਗਾ, ਹਰ ਇੱਕ ਸਹੂਲਤ ਤੁਹਾਨੂੰ ਇੱਥੇ ਮਿਲੂਗੀ। ਤੇ ਓਕੇ ਜੀ ਬਾਈ ਜੀ, ਸਤਿ ਸ਼੍ਰੀ ਅਕਾਲ।
ਓਕੇ ਡਨ।